ਤਰਨ ਤਾਰਨ 'ਚ ਬੁਰੀ ਫਸੀ ਆਪ, ਆਪਣੇ ਹੀ ਬਾਗੀਆਂ ਤੋਂ ਮਿਲ ਰਹੀ ਹੈ ਚੁਣੌਤੀ। ਬਰਨਾਲੇ ਵਾਂਗ ਹੋ ਸਕਦਾ ਹੈ ਆਪ ਦਾ ਹਾਲ। ਤਰਨ ਤਾਰਨ ਵਾਲੀ ਸੀਟ ਫਸ ਚੁੱਕੀ ਹੈ। ਤਰਨ ਤਾਰਨ ਦੇ ਅੰਦਰ ਕੀ ਚੱਲ ਰਿਹਾ ਹੈ? ਵਿਧਾਨ ਸਭਾ ਦੀ ਜਿਮਨੀ ਚੋਣ ਆਪਣੇ ਸਿਖਰ ਤੇ ਹੈ। ਆਮ ਆਦਮੀ ਪਾਰਟੀ ਨੂੰ ਆਪਣੇ ਹੀ ਬਾਗੀਆਂ ਤੋਂ ਕਿਵੇਂ ਚੁਣੌਤੀ ਮਿਲ ਰਹੀ ਹੈ, ਇਸ ਬਾਰੇ ਗੱਲ ਕਰਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਖਬਰ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ, ਜੇਕਰ ਤੁਸੀਂ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਸਬਸਕ੍ਰਾਈਬ ਕਰ ਲੈਣਾ। ਜੇਕਰ ਟੱਲੀ ਵਾਲਾ ਬਟਨ ਯਾਨੀ ਕਿ ਬੈਲ ਆਈਕਨ ਨਹੀਂ ਦੱਬਿਆ, ਉਹ ਦੱਬ ਲੈਣਾ ਤਾਂ ਜੋ ਤੁਹਾਡੇ ਤੱਕ ਨਵੀਆਂ ਖਬਰਾਂ ਦੇ ਨੋਟੀਫਿਕੇਸ਼ਨ ਸਮੇਂ ਸਿਰ ਅੱਪੜਦੇ ਰਹਿਣ। ਤਰਨ ਤਾਰਨ ਦੀ ਜਿਮਨੀ ਚੋਣ ਹੈ। ਜਿਮਨੀ ਚੋਣ ਦੇ ਵਿੱਚ ਆਮ ਆਦਮੀ ਪਾਰਟੀ ਨੇ ਬਾਹਰੋਂ ਲਿਆ ਕੇ ਹਰਮੀਤ ਸਿੰਘ ਸੰਧੂ ਹੋਰਾਂ ਨੂੰ ਆਪਣਾ ਉਮੀਦਵਾਰ ਬਣਾਇਆ ਹੈ। ਹਰਮੀਤ ਸਿੰਘ ਸੰਧੂ ਦੇ ਉੱਤੇ ਬੜੇ ਵੱਡੇ ਇਲਜ਼ਾਮ ਵੀ ਲੱਗਦੇ ਰਹੇ ਨੇ ਤੇ ਖੁਦ ਆਮ ਆਦਮੀ ਪਾਰਟੀ ਵਾਲੇ ਇਲਜ਼ਾਮ ਲਾਉਂਦੇ ਰਹੇ ਨੇ। ਖੈਰ, ਸਾਨੂੰ ਨਹੀਂ ਪਤਾ ਕਿ ਕਿਹੜਾ ਦੁੱਧ ਹੈ ਜਾਂ ਕਿਹੜਾ ਐਸਾ ਤੇਜ਼ਾਬ ਹੈ ਜਾਂ ਕਿਹੜਾ ਕੈਮੀਕਲ ਹੈ ਜਿਹਦੇ ਨਾਲ ਸਾਰੇ ਇਲਜ਼ਾਮ ਧੋ ਦਿੱਤੇ ਜਾਂਦੇ ਨੇ ਤੇ ਬੰਦਾ ਪਾਕ ਸਾਫ਼ ਹੋ ਕੇ ਆਮ ਆਦਮੀ ਪਾਰਟੀ ਦੀ ਟਿਕਟ ਤੇ ਚੋਣ ਲੜ ਲੈਂਦਾ ਹੈ। ਪਰ ਆਮ ਆਦਮੀ ਪਾਰਟੀ ਨੂੰ ਕੀ ਇਹ ਸਾਰਾ ਕੁਝ ਮਹਿੰਗਾ ਤਾਂ ਨਹੀਂ ਪੈ ਰਿਹਾ? ਕੀ ਆਮ ਆਦਮੀ ਪਾਰਟੀ ਆਪਣਿਆਂ ਦੇ ਵੱਲੋਂ ਹੀ ਜਿਹੜਾ ਉਹ ਲੰਕਾ ਢਾਉਣ ਵਾਲਾ ਕੰਮ ਤਾਂ ਨਹੀਂ ਹੋ ਜਾਵੇਗਾ? ਆਮ ਆਦਮੀ ਪਾਰਟੀ ਦੇ ਲਈ ਕਸੂਤੀਆਂ ਸਥਿਤੀਆਂ ਬਣ ਚੁੱਕੀਆਂ ਨੇ, ਪਰ ਇਹ ਕਿੰਨੀਆਂ ਕੁ ਕਾਮਯਾਬ ਹੁੰਦੀਆਂ ਨੇ ਇਹ ਸਮਾਂ ਦੱਸ ਸਕਦਾ। ਪਰ ਇੱਕ ਗੱਲ ਜ਼ਰੂਰ ਹੈ ਕਿ ਤਰਨ ਤਾਰਨ ਵਾਲੀ ਚੋਣ ਇੰਨੀ ਸਿੱਧੀ ਨਜ਼ਰ ਨਹੀਂ ਆਉਂਦੀ ਆਮ ਆਦਮੀ ਪਾਰਟੀ ਦੇ ਲਈ ਜਿੰਨੀ ਆਮ ਆਦਮੀ ਪਾਰਟੀ ਨੇ ਸੋਚੀ ਸੀ। ਕੱਲ ਜਾਂ ਪਰਸੋਂ ਮਨੀਸ਼ ਸਿਸੋਦੀਆ ਕਹਿੰਦੇ ਕਿ ਇੱਕ ਜੇ ਤੁਸੀਂ ਵਿਰੋਧੀਆਂ ਨੂੰ ਵੋਟ ਪਾਓਗੇ, ਉਹ ਚਿੱਟੇ ਵੇਚਣ ਵਾਲਿਆਂ ਨੂੰ ਵੋਟ ਪਾਊਗੀ। ਤੇ ਭਾਈ ਸਾਹਿਬ ਹਰਮੀਤ ਸੰਧੂ ਹੋਰਾਂ ਤੇ ਵੀ ਅਜਿਹੇ ਇਲਜ਼ਾਮ ਲੱਗੇ ਨੇ। ਮਨੀਸ਼ ਸਿਸੋਦੀਆ ਨੂੰ ਪਤਾ ਨਹੀਂ ਕਿ ਤਰਨ ਤਾਰਨ ਦੇ ਲੋਕਾਂ ਨੂੰ ਪਤਾ ਨਹੀਂ ਕਿ ਹਰਮੀਤ ਸਿੰਘ ਸੰਧੂ ਦੇ ਉੱਤੇ ਕਿਸ ਤਰ੍ਹਾਂ ਦੇ ਇਲਜ਼ਾਮ ਲੱਗਦੇ ਰਹੇ ਨੇ। ਉਹਨਾਂ ਨੂੰ ਸਾਰਾ ਪਤਾ ਹੈ, ਤੁਹਾਡੇ ਤੁਸੀਂ ਦੱਸੋ ਭਾਵੇਂ ਨਾ ਦੱਸੋ। ਖੈਰ, ਉਹ ਚਰਚਾ ਨਾ ਕਿ ਗਿੱਲ ਹੁਰੀ ਜਿਹੜੇ ਮਜੀਠੀਆ ਦੇ ਮਜੀਠਾ ਹਲਕੇ ਦੇ ਇੰਚਾਰਜ ਲਾਤੇ, ਉਹ ਬਿਕਰਮ ਮਜੀਠੀਆ ਦੀ ਸੱਜੀ ਬਾਂਹ ਸੀ, ਹਰਮੀਤ ਸਿੰਘ ਖੱਬੀ ਬਾਂਹ ਸੀ, ਉਹਨਾਂ ਨੂੰ ਤਰਨ ਤਾਰਨ ਤੋਂ ਚੋਣ ਲੜਾਤੀ। ਜਾਣੀ ਕਿ ਫਿਰ ਤੁਸੀਂ ਆਪ ਅੰਦਾਜ਼ਾ ਲਾ ਸਕਦੇ ਹੋ। ਖੈਰ, ਆਪਾਂ ਆਉਂਦੇ ਹਾਂ ਮੇਨ ਮੁੱਦੇ ਦੇ ਉੱਤੇ। ਤਰਨ ਤਾਰਨ ਦੇ ਵਿੱਚ ਆਮ ਆਦਮੀ ਪਾਰਟੀ ਨੇ ਹਰਮੀਤ ਸਿੰਘ ਸੰਧੂ ਨੂੰ ਉਮੀਦਵਾਰ ਤਾਂ ਬਣਾਇਆ, ਪਰ ਹਰਮੀਤ ਸਿੰਘ ਸੰਧੂ ਦੀ ਉਮੀਦਵਾਰੀ ਆਮ ਆਦਮੀ ਪਾਰਟੀ ਦੇ ਇੱਕ ਵੱਡੇ ਧੜੇ ਨੂੰ ਰਾਸ ਨਹੀਂ ਆਈ। ਆਮ ਆਦਮੀ ਪਾਰਟੀ ਨੂੰ ਨੁਕਸਾਨ ਪਹੁੰਚਾਉਣ ਦੇ ਲਈ ਬਰਨਾਲੇ ਦੇ ਵਾਂਗੂ ਗੁਰਦੀਪ ਬਾਠ ਵੀ ਉੱਥੇ ਤਰਨ ਤਾਰਨ ਦੇ ਵਿੱਚ ਇੱਕ ਪੈਦਾ ਹੋਇਆ। ਦਰਅਸਲ ਗੁਰਦੀਪ ਬਾਠ ਕੌਣ ਬਣਿਆ? ਗੁਰਦੀਪ ਬਾਠ ਕੋਈ ਹੋਰ ਨਹੀਂ, ਗੁਰਦੀਪ ਬਾਠ ਨੇ ਕੋਮਲਪ੍ਰੀਤ ਸਿੰਘ, ਐਡਵੋਕੇਟ ਕੋਮਲਪ੍ਰੀਤ ਸਿੰਘ, ਜੋ ਕਿ ਮਰਹੂਮ ਸਾਬਕਾ ਵਿਧਾਇਕ ਡਾਕਟਰ ਕਸ਼ਮੀਰ ਸਿੰਘ ਦੇ ਨਿੱਜੀ ਸਕੱਤਰ ਵੀ ਰਹੇ ਤੇ ਉਹਨਾਂ ਦੇ ਭਾਣਜੇ ਵੀ ਨੇ, ਤੇ ਉਹਨਾਂ ਨੇ ਆਪਣੀ ਆਜ਼ਾਦ ਉਮੀਦਵਾਰੀ ਭਰ ਚੁੱਕੀ ਨੇ। ਮੈਂ ਤੁਹਾਨੂੰ ਦੱਸਿਆ ਸੀ ਕਿ ਉਹ ਆਜ਼ਾਦ ਚੋਣ ਲੜਨਗੇ ਹੀ ਲੜਨਗੇ, ਤੇ ਉਹ ਜਿਹੜਾ ਉਮੀਦਵਾਰ ਦੀ ਲਈ ਉਹਨਾਂ ਨੇ ਕਾਗਜ਼ ਦਾਖਲ ਕਰਤੇ ਤੇ ਉਹਨਾਂ ਦੇ ਕਾਗਜ਼ ਦਾਖਲ ਕਰਨ ਤੋਂ ਬਾਅਦ ਇਹ ਗੱਲ ਸਪਸ਼ਟ ਹੋ ਚੁੱਕੀ ਹੈ ਕਿ ਆਮ ਆਦਮੀ ਪਾਰਟੀ ਨੂੰ ਉਹਨਾਂ ਦੇ ਘਰ ਦੇ ਵਿੱਚੋਂ ਚੁਣੌਤੀ ਮਿਲ ਰਹੀ ਹੈ। ਰਾਜਨੀਤਿਕ ਮਾਹਰਾਂ ਦਾ ਮੰਨਣਾ ਹੈ ਤੇ ਖਾਸ ਕਰਕੇ ਪੱਤਰਕਾਰਾਂ ਦੇ ਇੱਕ ਸਮੂਹ ਦਾ ਮੰਨਣਾ ਹੈ ਕਿ ਇਹ ਜਿਹੜੀ ਹੈ ਆਮ ਆਦਮੀ ਪਾਰਟੀ ਦੇ ਲਈ ਬਰਨਾਲੇ ਵਾਲੀ ਸਥਿਤੀ ਪੈਦਾ ਕਰ ਸਕਦੀ ਹੈ। ਵੈਸੇ ਵੀ ਜਿਮਨੀ ਚੋਣ ਦੇ ਵਿੱਚ ਜਿਸ ਮਾਹੌਲ 'ਚ ਹੋ ਰਹੀ ਹੈ, ਉਦੋਂ ਕਣਕ ਦੀ ਬਿਜਾਈ ਦਾ ਕੰਮ ਆਪਣੇ ਸਿਖਰਾਂ ਤੇ ਹੋਣਾ ਹੈ ਤੇ ਉਸ ਸਮੇਂ ਵੋਟ ਪਰਸੈਂਟੇਜ ਵੀ ਉਸ ਲੈਵਲ ਤੇ ਨਹੀਂ ਜਾਣੀ। ਖਾਸ ਕਰਕੇ ਤਰਨ ਤਾਰਨ ਹੜ੍ਹ ਪ੍ਰਭਾਵਿਤ ਇਲਾਕਾ ਹੈ, ਇੱਥੇ ਹੋਰ ਵੀ ਚੁਣੌਤੀਆਂ ਜਿਹੜੀਆਂ ਨੇ ਉਹ ਦੇਖਣ ਨੂੰ ਮਿਲ ਸਕਦੀਆਂ ਨੇ। ਤਾਂ ਇਸ ਦੇ ਬਾਵਜੂਦ ਜੇਕਰ ਉਹੀ ਪੋਲ ਸਾਈਜ਼ ਰਹਿੰਦਾ ਬਰਨਾਲੇ ਵਾਲਾ ਤਾਂ ਕਾਫੀ ਚੁਣੌਤੀਆਂ ਵੱਧ ਜਾਂਦੀਆਂ ਨੇਗੀਆਂ ਜੇਕਰ ਦੇਖਿਆ ਜਾਵੇ। ਦਰਅਸਲ ਤਰਨ ਤਾਰਨ 'ਚ ਆਮ ਆਦਮੀ ਪਾਰਟੀ ਜਿਹੜੀ ਆ ਉਹਨਾਂ ਦੇ ਉਮੀਦਵਾਰ ਨੇ ਜਿਹੜੇ ਹਰਮੀਤ ਸਿੰਘ ਸੰਧੂ, ਡਾਕਟਰ ਕਸ਼ਮੀਰ ਸਿੰਘ ਸੋਹਲ ਦੇ ਦੇਹਾਂਤ ਤੋਂ ਬਾਅਦ ਖਾਲੀ ਹੋਈ ਸੀਟ ਤੇ ਹੋ ਰਹੀ ਚੋਣ 'ਚ ਆਮ ਆਦਮੀ ਪਾਰਟੀ ਨੇ ਸੋਹਲ ਪਰਿਵਾਰ ਤੋਂ ਕਿਸੇ ਨੂੰ ਟਿਕਟ ਨਾ ਦੇ ਕੇ ਸ਼੍ਰੋਮਣੀ ਅਕਾਲੀ ਦਲ ਚੋਂ ਆਏ ਹਰਮੀਤ ਸਿੰਘ ਸੰਧੂ ਨੂੰ ਟਿਕਟ ਦਿੱਤੀ ਹੈ। ਇਸ ਤੋਂ ਨਾਰਾਜ਼ ਹੋ ਕੇ ਡਾਕਟਰ ਸੋਹਲ ਦੇ ਭਾਣਜੇ ਐਡਵੋਕੇਟ ਕੋਮਲਪ੍ਰੀਤ ਸਿੰਘ ਨੇ ਆਜ਼ਾਦ ਉਮੀਦਵਾਰ ਉਮੀਦਵਾਰ ਵਜੋਂ ਆਪਣੀ ਨਾਮਜ਼ਦਗੀ ਦਾਖਲ ਕੀਤੀ ਹੈ। ਉਹ ਡਾਕਟਰ ਸੋਹਲ ਦੇ ਨਿੱਜੀ ਸਕੱਤਰ ਵੀ ਰਹਿ ਚੁੱਕੇ ਨੇ। ਕੋਮਲਪ੍ਰੀਤ ਸਿੰਘ ਦਾ ਕਹਿਣਾ ਹੈ ਕਿ ਉਹ ਜਾਣ ਬੁੱਝ ਕੇ ਡਾਕਟਰ ਸੋਹਲ ਦੇ ਪਰਿਵਾਰ ਦੀ ਅਣਦੇਖੀ ਕੀਤੀ ਜਾ ਰਹੀ ਹੈ। ਉਹਨਾਂ ਦੇ ਸਮਰਥਕਾਂ ਨੂੰ ਸਿਆਸੀ ਨਜ਼ਰੀਏ ਤੋਂ ਬਾਹਰ ਰੱਖਿਆ ਜਾ ਰਿਹਾ ਹੈ। ਇਸ ਤੋਂ ਇਲਾਵਾ ਹੋਰ ਆਜ਼ਾਦ ਉਮੀਦਵਾਰਾਂ 'ਚ ਹਰਵਿੰਦਰ ਕੌਰ ਉਸਮਾ ਵੀ ਸ਼ਾਮਲ ਨੇ, ਜੋ ਕਿ ਉਸਮਾ ਕਾਂਡ 'ਚ ਸ਼ਾਮਲ ਸੀ, ਜਿਸ ਕਾਰਨ ਸੱਤਾਧਾਰੀ ਪਾਰਟੀ ਦੇ ਖਡੂਰ ਸਾਹਿਬ ਤੋਂ ਵਿਧਾਇਕ ਮਨਜਿੰਦਰ ਸਿੰਘ ਲਾਲਪੁਰਾ ਨੂੰ ਜੇਲ੍ਹ ਜਾਣਾ ਪਿਆ ਹੈ। ਮਨਜਿੰਦਰ ਸਿੰਘ ਲਾਲਪੁਰਾ ਤੇ ਮਾਰਚ ਦੋ ਹਜ਼ਾਰ ਤੇਰਾਂ 'ਚ ਪੁਲਿਸ ਨਾਲ ਮਿਲੀ ਭੁਗਤ ਕਰਕੇ ਹਰਵਿੰਦਰ ਕੌਰ ਨੂੰ ਤੰਗ ਪ੍ਰੈਸ਼ਰ ਕਰਨ ਦਾ ਇਲਜ਼ਾਮ ਹੈ। ਉਹ ਹਾਲੇ ਵੀ ਜੇਲ੍ਹ 'ਚ ਹਨ। ਖਡੂਰ ਸਾਹਿਬ ਤਰਨਤਾਰਨ ਨਾਲ ਬਿਲਕੁਲ ਲੱਗਦੀ ਸੀਟ ਹੈ। ਇਹ ਦੋਵੇਂ ਉਮੀਦਵਾਰ ਆਮ ਆਦਮੀ ਪਾਰਟੀ ਦੇ ਸਮਰਥਕਾਂ ਤੇ ਆਮ ਲੋਕਾਂ ਨੂੰ ਆਪਣੇ ਪੱਖ 'ਚ ਕਿੰਨਾ ਕਰ ਪਾਉਂਦੇ ਨੇ, ਇਹ ਗੱਲ ਤੇ ਨਿਰਭਰ ਰਹੇਗਾ ਕਿ ਇਹਨਾਂ ਕੋਲ ਬਾਹਰੀ ਸਮਰਥਨ ਕਿੰਨਾ ਹੈ, ਉਹ ਆਪਣਾ ਪ੍ਰਚਾਰ ਕਿਸ ਤਰ੍ਹਾਂ ਨਾਲ ਕਰਦੇ ਨੇ ਤੇ ਉਹਨਾਂ ਨੂੰ ਮਨਾਉਣ ਲਈ ਪਾਰਟੀ ਕੋਸ਼ਿਸ਼ ਕਰੇਗੀ ਜਾਂ ਨਹੀਂ ਕਰੇਗੀ। ਵੱਡਾ ਸਵਾਲ ਇਹੀ ਹੈ ਕਿ ਬਰਨਾਲੇ ਦੇ ਵਿੱਚ ਵੀ ਇਹ ਹੋਇਆ। ਦਰਅਸਲ ਬਰਨਾਲੇ ਦੇ ਵਿੱਚ ਤਾਂ ਇਹ ਚੀਜ਼ ਵੀ ਚੱਲੀ ਨਾ ਕਿ ਕੌਣ ਕਿਹਨੂੰ ਜਿਤਾਉਣਾ ਚਾਹੁੰਦਾ ਹੈ, ਕੌਣ ਕਿਹਨੂੰ ਹਰਾਉਣਾ ਚਾਹੁੰਦਾ ਹੈ। ਇਹ ਗੱਲ ਸ਼ਰੇਆਮ ਦੇਖੀ ਗਈ ਕਿ ਭਗਵੰਤ ਮਾਨ ਦੇ ਨਜ਼ਦੀਕੀ ਲੋਕ ਗੁਰਦੀਪ ਬਾਠ ਦੇ ਰੋਡ ਸ਼ੋਅ ਦੇ ਵਿੱਚ ਸੀ, ਬਹੁਤ ਹੀ ਨਜ਼ਦੀਕੀ ਲੋਕ, ਮੇਰੇ ਆਪਣੇ ਅੱਖੀ ਦੇਖੀ ਇਹ ਗੱਲ ਹੈ। ਤੇ ਤੋਂ ਸਪਸ਼ਟ ਸੰਕੇਤ ਹੈ ਕਿ ਆਮ ਆਦਮੀ ਪਾਰਟੀ ਜਿਹੜੀ ਧੜੇਬੰਦੀ ਸੀ ਬਰਨਾਲੇ ਦੇ ਵਿੱਚ, ਮੁੱਖ ਮੰਤਰੀ ਭਗਵੰਤ ਮਾਨ ਸਿੱਧੇ ਰੂਪ ਦੇ ਵਿੱਚ ਗੁਰਦੀਪ ਬਾਠ ਦੇ ਹੱਕ ਦੇ ਵਿੱਚ ਖੜੇ ਨਜ਼ਰ ਆਏ ਤੇ ਉਹਨਾਂ ਦੀ ਸਪੋਰਟ ਸੀ। ਤੇ ਗੁਰਦੀਪ ਬਾਠ ਸੋਲਾਂ ਹਜ਼ਾਰ ਤੋਂ ਵੱਧ ਵੋਟ, ਸੋਲਾਂ ਹਜ਼ਾਰ ਅੱਠ ਸੌ ਨੜਿਨਵੇਂ, ਯਾਨੀ ਕਿ ਲਗਭਗ ਸਤਾਰਾਂ ਹਜ਼ਾਰ ਦੇ ਕਰੀਬ ਵੋਟ ਲੈ ਗਏ। ਤੇ ਆਮ ਆਦਮੀ ਪਾਰਟੀ ਦਾ ਉਮੀਦਵਾਰ ਛੱਬੀ ਹਜ਼ਾਰ ਸਤਾਨਵੇਂ ਵੋਟਾਂ ਲੈ ਗਿਆ, ਜਿਹੜਾ ਕਿ ਮਹਿਜ਼ ਕਾਲਾ ਢਿੱਲੋਂ ਜੋ ਕਿ ਕਾਂਗਰਸ ਦੇ ਉਮੀਦਵਾਰ ਜਿੱਤੇ ਉਹਨਾਂ ਤੋਂ ਇੱਕੀ ਬਾਈ ਸੌ ਘੱਟ ਸੀ। ਤਾਂ ਨਾ ਨਾ ਕਰਦੇ ਉਹਨਾਂ ਨੂੰ ਪੰਜ ਛੇ ਹਜ਼ਾਰ ਵੋਟ ਤੱਕ ਗੁਰਦੀਪ ਬਾਠ ਵਾਲੀ ਪੈ ਹੀ ਜਾਣੀ ਸੀਗੀ ਹਰਿੰਦਰ ਧਾਲੀਵਾਲ ਨੂੰ। ਤਾਂ ਕੁੱਲ ਮਿਲਾ ਕੇ ਜੇਕਰ ਤਰਨ ਤਾਰਨ ਦੇ ਵਿੱਚ ਵੀ ਸਥਿਤੀ ਇੱਥੇ ਨੈਕ ਟੂ ਨੈਕ ਜਾਂਦੀ ਹੈ ਤੇ ਕੋਮਲਪ੍ਰੀਤ ਨੂੰ ਪਈਆਂ ਵੋਟਾਂ ਮਾਇਨੇ ਰੱਖਣਗੀਆਂ ਕਿ ਉਹ ਚਾਹੇ ਪੰਦਰਾਂ ਸੌ ਪੈ ਜੇ, ਦੋ ਹਜ਼ਾਰ ਪੈ ਜੇ, ਦਸ ਹਜ਼ਾਰ ਪੈ ਜੇ, ਪੰਦਰਾਂ ਹਜ਼ਾਰ ਪੈ ਜੇ, ਵੀਹ ਹਜ਼ਾਰ ਪੈ ਜੇ, ਜਿੰਨੀਆਂ ਵੀ ਪੈਣਗੀਆਂ ਉਹ ਆਮ ਆਦਮੀ ਪਾਰਟੀ ਦੇ ਖਾਤੇ ਦੀ ਹੋਣਗੀਆਂ। ਖਾਸ ਕਰਕੇ ਕਿਉਂਕਿ ਜਿਹੜੇ ਡਾਕਟਰ ਕਸ਼ਮੀਰ ਸਿੰਘ ਸੋਹਲ ਸੀ, ਉਹਨਾਂ ਦਾ ਇੱਕ ਆਪਣਾ ਆਧਾਰ ਸੀ, ਉਹ ਉਹਨਾਂ ਦਾ ਆਪਣਾ ਵਿਚਰਨ ਦਾ ਤਰੀਕਾ ਸੀ, ਲੋਕ ਉਹਨਾਂ ਨੂੰ ਉਸ ਤਰੀਕੇ ਦੇ ਨਾਲ ਪਸੰਦ ਕਰਦੇ ਸੀ ਤੇ ਉਹਨਾਂ ਦੇ ਨਾਲ ਤੁਰੇ ਹੋਏ ਸੀ। ਉਹਨਾਂ ਨਾਲ ਤੁਰੇ ਹੋਏ ਬਹੁਤੇ ਲੋਕਾਂ ਨੂੰ ਅੱਖੋਂ ਪਰੋਖੇ ਕਰ ਦਿੱਤਾ ਗਿਆ ਤੇ ਹਰਮੀਤ ਸਿੰਘ ਸੰਧੂ ਦੇ ਆਉਣ ਕਰਕੇ ਉਹ ਜਮਾਂ ਹੀ ਖੂੰਜੇ ਲਾਈਨ ਲਾ ਦਿੱਤੇ ਗਏ। ਜਿਹੜੇ ਹਰਮੀਤ ਸਿੰਘ ਸੰਧੂ ਦੇ ਨਾਲ ਲੋਕ ਆਏ ਸੀ, ਉਹਨਾਂ ਨੂੰ ਜਿਹੜਾ ਉਹ ਅੱਖਾਂ ਤੇ ਬਿਠਾ ਲਿਆ ਗਿਆ। ਇਸ ਕਰਕੇ ਇੱਕ ਵਰਗ ਜਿਹੜਾ ਡਾਕਟਰ ਕਸ਼ਮੀਰ ਸਿੰਘ ਸੋਹਲ ਵਾਲਾ, ਉਹ ਨਾਰਾਜ਼ ਚੱਲ ਰਿਹਾ। ਤੇ ਜੇ ਉਹ ਕੋਮਲਪ੍ਰੀਤ ਕੰਨੀ ਲਾਮਬੰਦ ਹੋ ਜਾਂਦਾ ਹੈ, ਆਪਣੀ ਪਾਰਟੀ ਨੂੰ ਛੱਡ ਕੇ ਹੋ ਜਾਂਦਾ ਹੈ, ਤਾਂ ਆਮ ਆਦਮੀ ਪਾਰਟੀ ਲਈ ਨਤੀਜੇ ਕਾਫੀ ਔਖੇ ਹੋਣਗੇ। ਇੱਥੇ ਇਹ ਗੱਲ ਤਾਂ ਕਹਿ ਸਕਦੇ ਹਾਂ ਕਿ ਪੰਜਾਬ ਦੇ ਵਿੱਚ ਇਹ ਚੀਜ਼ ਹੈ ਕਿ ਪੰਜਾਬੀ ਇਸ ਤਰ੍ਹਾਂ ਨਾਲ ਰਿਐਕਟ ਕਰਦੇ ਨੇ। ਕੋਈ ਪੱਛਮੀ ਬੰਗਾਲ, ਕੇਰਲਾ ਹੈ ਨਹੀਂ ਕਿ ਪਾਰਟੀ ਜਿਹਨੂੰ ਮਰਜ਼ੀ ਟਿਕਟ ਦੇਵੇ, ਪਾਰਟੀ ਦਾ ਕਾਡਰ ਤਾਂ ਵੋਟ ਉੱਥੇ ਹੀ ਪਾਉਂਦਾ ਜਿੱਥੇ ਪਾਰਟੀ ਨੇ ਟਿਕਟ ਦਿੱਤੀ ਹੁੰਦੀ ਹੈ। ਉੱਥੇ ਵਿਅਕਤੀ ਵਿਸ਼ੇਸ਼ ਮਾਇਨੇ ਨਹੀਂ ਰੱਖਦਾ, ਉੱਥੇ ਵਿਚਾਰਧਾਰਾ, ਪਾਰਟੀ ਦਾ ਚੋਣ ਨਿਸ਼ਾਨ ਮਾਇਨੇ ਰੱਖਦਾ। ਤੇ ਖਾਸ ਕਰਕੇ ਆਮ ਆਦਮੀ ਪਾਰਟੀ ਲਈ ਤਾਂ ਇਹ ਚੁਣੌਤੀ ਹੈ ਕਿ ਉਹਦੇ ਕੋਲੇ ਹਜੇ ਤੱਕ ਇੱਕ ਹਾਰਡਕੋਰ ਵੋਟ ਬੈਂਕ ਜਿਹੜਾ ਹੁੰਦਾ ਹੈ, ਆਧਾਰ ਹੁੰਦਾ, ਉਸ ਪ੍ਰਕਾਰ ਨਹੀਂ ਹੈ, ਉਹਦਾ ਆਇਆ ਗਿਆ ਵਾਲਾ ਸਿਸਟਮ ਹੈ। ਤੇ ਇਸ ਸਿਸਟਮ ਦੇ ਵਿੱਚ ਜਿਹੜੇ ਡਾਕਟਰ ਕਸ਼ਮੀਰ ਸਿੰਘ ਸੋਹਲ ਦੇ ਸਮਰਥਕ ਨੇ, ਚਾਹਣ ਵਾਲੇ ਨੇ, ਜੇਕਰ ਉਹ ਡਾਕਟਰ ਐਡਵੋਕੇਟ ਕੋਮਲਪ੍ਰੀਤ ਵੱਲ ਝੁਕਾਅ ਰੱਖਣ ਲੱਗ ਜਾਂਦੇ ਨੇ ਜਾਂ ਚੱਲ ਪੈਂਦੇ ਨੇ, ਤਾਂ ਆਮ ਆਦਮੀ ਪਾਰਟੀ ਲਈ ਸਥਿਤੀ ਬਹੁਤ ਕਸੂਤੀ ਹੋ ਸਕਦੀ ਹੈ। ਆਪ ਲਈ ਇਹ ਸੀਟ ਬਿਲਕੁਲ ਫਸ ਚੁੱਕੀ ਹੈ, ਲਗਭਗ ਇਸ ਸਮੇਂ ਵੀ ਫਸੀ ਹੋਈ ਹੈ, ਇਕੱਲੇ ਡਾਕਟਰ ਕੋਮਲਪ੍ਰੀਤ ਕਰਕੇ ਨਹੀਂ, ਬਾਕੀ ਉਮੀਦਵਾਰਾਂ ਕਰਕੇ ਵੀ। ਉੱਤੇ ਆਪਾਂ ਅਗਲੇ ਦਿਨ ਵਿਚਾਰ ਕਰਾਂਗੇ, ਕਿਸੇ ਦਿਨ ਡਾਟਾ ਇਕੱਠਾ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਤੇ ਇਸ ਕਰਕੇ ਇਹ ਸੀਟ ਦੇ ਉੱਤੇ ਇਸ ਵੇਲੇ ਆਮ ਆਦਮੀ ਪਾਰਟੀ ਬੇਸ਼ੱਕ ਇੱਕ ਕੰਫਰਟ ਜ਼ੋਨ 'ਚ ਆਪਣੇ ਆਪ ਨੂੰ ਮਹਿਸੂਸ ਕਰ ਰਹੀ ਹੋਵੇ, ਪਰ ਇਹ ਜਿਹੜੀ ਚੁਣੌਤੀਆਂ ਨੇ ਦੋਵੇਂ, ਉਸਮਾ ਵਾਲੀ ਤੇ ਐਡਵੋਕੇਟ ਵਾਲੀ, ਇਹ ਦੋਵੇਂ ਕਾਫੀ ਭਾਰੀ ਪੈ ਸਕਦੀਆਂ ਨੇ। ਜੇਕਰ ਐਡਵੋਕੇਟ ਕੋਮਲਪ੍ਰੀਤ ਸਿੰਘ ਨੂੰ ਨਹੀਂ ਮਨਾਇਆ ਜਾਂਦਾ ਤਾਂ ਇਹਦਾ ਮਤਲਬ ਇਹ ਹੈ ਕਿ ਆਮ ਆਦਮੀ ਪਾਰਟੀ ਘੱਟੋ ਘੱਟ ਦੋ ਢਾਈ ਹਜ਼ਾਰ ਦਾ ਨੁਕਸਾਨ ਤਾਂ ਤੈਅ ਮੰਨੇ, ਇਸ ਤੋਂ ਵੱਧ ਹੋ ਸਕਦਾ ਹੈ। ਉਹ ਉਹਨਾਂ ਦੀ ਮਿਹਨਤ ਤੇ ਹੈ ਤੇ ਡਾਕਟਰ ਕਸ਼ਮੀਰ ਸਿੰਘ ਸੋਹਲ ਦਾ ਤੇ ਜਿਹੜਾ ਆਮ ਆਦਮੀ ਪਾਰਟੀ ਦੇ ਅੰਦਰ ਐਂਟੀ ਸੈਂਟੀਮੈਂਟ ਬੈਠਾ ਹੈ ਹਰਮੀਤ ਸਿੰਘ ਸੰਧੂ ਦੇ, ਜੇ ਉਹ ਉਧਰ ਤੁਰ ਪੈਂਦਾ ਜਾਂ ਕਿਸੇ ਹੋਰ ਉਮੀਦਵਾਰ ਵੱਲ ਤੁਰ ਪੈਂਦਾ ਤਾਂ ਉਹ ਇੱਕ ਕਾਫੀ ਨੁਕਸਾਨਦੇਹ ਹੋ ਸਕਦਾ, ਕਿਉਂਕਿ ਇਹ ਗੱਲ ਤਾਂ ਕਨਫਰਮ ਹੈ ਕਿ ਉਹਨਾਂ ਦੇ ਖਿਲਾਫ ਇੱਕ ਆਮ ਆਦਮੀ ਪਾਰਟੀ ਦੇ ਅੰਦਰ ਬਹੁਤ ਵੱਡਾ ਗਰੁੱਪ ਹੈ ਜਿਹੜਾ ਉਹ ਵਿਚਰ ਰਿਹਾ ਹੈ। ਜੇ ਉਹ ਗਰੁੱਪ ਸਹੀ ਤਰੀਕੇ ਨਾਲ ਵਿਚਰ ਜਾਂਦਾ ਹੈ ਤੇ ਐਨ ਮੁਤਾਬਕ ਕਰ ਜਾਂਦਾ ਕੰਮ ਆਪਣੀ ਜਿਹੜੀ ਉਹਨਾਂ ਦੀ ਮਨਸ਼ਾ ਹੈ, ਤਾਂ ਕਾਫੀ ਚੁਣੌਤੀਆਂ ਨੇਗੀਆਂ ਆਮ ਆਦਮੀ ਪਾਰਟੀ ਦੇ ਲਈ। ਇਹ ਸੀਟ ਇੰਨੀ ਸੌਖੀ ਨਹੀਂ ਹੋ ਸਕਦੀ। ਕੁੱਲ ਮਿਲਾ ਕੇ ਕੋਮਲਪ੍ਰੀਤ ਸਿੰਘ, ਆਮ ਆਦਮੀ ਪਾਰਟੀ ਦੇ ਅੰਦਰਲਾ ਉਹ ਧੜਾ ਜਿਹੜਾ ਚਾਹੁੰਦਾ ਸੀ ਕਿ ਟਿਕਟ ਸਾਡੇ ਚੋਂ ਮਿਲੇ ਪਰ ਨਹੀਂ ਦਿੱਤੀ ਗਈ, ਤੇ ਉਹ ਅੰਦਰੋਂ ਅੰਦਰੀ ਖਾਤੇ ਖਾਰ ਖਾ ਰਿਹਾ। ਤੇ ਆਮ ਆਦਮੀ ਪਾਰਟੀ ਦੀ ਉੱਪਰਲੀ ਲੜਾਈ, ਉੱਪਰਲੀ ਲੜਾਈ ਜਿਹੜੀ ਹੈ, ਜਿਹੜੀ ਦਿੱਲੀ ਵਰਸਸ ਫਲਾਨਾ, ਚੰਡੀਗੜ੍ਹ ਵਰਸਸ ਫਲਾਨਾ, ਇਹ ਵਾਲੀ ਹੈ, ਇਹ ਵੀ ਮਾਇਨੇ ਰੱਖਦੀ ਹੈ ਕਿ ਇਹ ਊਠ ਕਿਸ ਕਰਵਟ ਨੂੰ ਬਿਠਾਉਣ ਦੀ ਕੋਸ਼ਿਸ਼ ਕਰਦੇ ਨੇਗੇ ਇਹ ਵੱਡੇ ਆਗੂ। ਕਿ ਇਹ ਸਾਰੇ ਵੱਡੇ ਆਗੂ ਚਤੌਣ ਚੋਣ ਜਿਤਾਉਣ ਦੇ ਲਈ ਲੜਨਗੇ ਜਾਂ ਇੱਕ ਅੱਧਾ ਵਿੱਚੋਂ ਹਰਾਉਣ ਲਈ ਵੀ ਲੜੇਗਾ? ਜੇਕਰ ਇੱਕ ਅੱਧਾ ਵੀ ਵਿੱਚੋਂ ਹਰਾਉਣ ਲਈ ਲੜ ਗਿਆ ਤਾਂ ਆਮ ਆਦਮੀ ਪਾਰਟੀ ਦਾ ਜਿੱਤਣਾ ਕਾਫੀ ਮੁਸ਼ਕਲ ਹੋ ਜਾਊਗਾ, ਉਸ ਪ੍ਰਕਾਰ ਜਿਹੜੀ ਆ ਸੀਟ ਨਹੀਂ ਆ ਸਕਦੀ।